ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਆਪਾਂ ਲਾਈਵ ਇਸ ਕਰਕੇ ਆਏ ਸੀਗੇ ਜੀ ਅੱਜ, ਕਿਉਂਕਿ ਵੀਡੀਓ ਦੇ ਕਮੈਂਟਾਂ ਦੇ ਵਿੱਚ ਨਾ ਬਹੁਤ ਮੇਰੇ ਭੈਣ ਭਰਾ ਨੇ ਜਿਹੜੇ ਮਤਲਬ ਵੀ ਕੁਐਸਚਨ ਵਗੈਰਾ ਪੁੱਛਦੇ ਨੇ ਤੇ ਵੀਡੀਓ ਦੀ ਰਿਗਾਰਡਿੰਗ ਹੀ, ਜਾਂ ਫਿਰ ਉਹ ਮਤਲਬ ਵੀ ਮੈਨੂੰ WhatsApp 'ਤੇ ਵੀ ਮੈਸੇਜ ਵਗੈਰਾ ਕਰੀ ਜਾਂਦੇ ਨੇ, ਜਾਂ ਫਿਰ ਮੈਨੂੰ ਇੰਸਟਾਗ੍ਰਾਮ 'ਤੇ ਵੀ ਮੈਸੇਜ ਕਰਦੇ ਨੇ, ਉਹ ਆਪਣੀ ਆਪਣੀ ਪ੍ਰੋਬਲਮ ਪੁੱਛਦੇ ਨੇ। ਬਸ ਉਹ ਮੈਂ ਉਹਨਾਂ ਨੂੰ ਇਹੀ ਬੇਨਤੀ ਕਰਨਾ ਚਾਹੂੰਗਾ ਕਿ ਵੀਰ ਜੀ, ਅਗਰ ਕੋਈ ਵੀ ਤੁਸੀਂ ਮਤਲਬ ਵੀ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਕੁਐਸਚਨ ਹੁੰਦਾ, ਤੁਸੀਂ ਐਨੀ ਟਾਈਮ ਮੈਨੂੰ ਕਿਸੇ ਵੀ ਟਾਈਮ ਤੁਸੀਂ ਮੈਨੂੰ ਪੁੱਛ ਸਕਦੇ ਹੋ। ਗੱਲ ਬਸ ਅਸਲ ਦੇ ਵਿੱਚ ਇਹ ਹੈ ਜੀ, ਮਤਲਬ ਤੁਸੀਂ ਨਾ ਪ੍ਰੋਪਰਲੀ ਆ ਜਿਹੜੀ ਮੇਰੀ ਵੀਡੀਓ ਦੇ ਵਿੱਚ ਨੌਲੇਜ ਦਿੰਦਾ, ਤੁਸੀਂ ਉਹ ਨਾ ਵੀਡੀਓ ਨੂੰ ਪ੍ਰੋਪਰਲੀ ਦੇਖਦੇ ਨਹੀਂ ਹੈਗੇ ਤੁਸੀਂ ਚੰਗੀ ਤਰੀਕੇ ਨਾਲ, ਕਿਉਂਕਿ ਜਾਂ ਤਾਂ ਦੇਖੋ ਤੁਸੀਂ ਵੀਡੀਓ ਨੂੰ ਥੋੜ੍ਹਾ ਥੋੜ੍ਹਾ ਕਰਕੇ ਦੇਖਦੇ ਹੋ ਜਾਂ ਫਿਰ ਵੀਡੀਓ ਨੂੰ ਸਕਿੱਪ ਕਰਕੇ ਦੇਖਦੇ ਹੋ, ਜਿਵੇਂ ਥੋੜ੍ਹੀ ਜਿਹੀ ਦੇਖੀ, ਅੱਗੇ ਕੱਢ ਲਈ, ਫਿਰ ਅੱਗੇ ਕੱਢ ਲਈ, ਦੇਖੀ ਜਾਂਦੇ, ਕਿਉਂਕਿ ਜਿਹੜੀ ਕੰਮ ਦੀ ਗੱਲਾਂ ਹੁੰਦੀਆਂ ਨੇ ਤੁਸੀਂ ਉਹ ਨਾ ਸਕਿੱਪ ਕਰ ਜਾਂਦੇ ਹੋ। ਕਿਉਂਕਿ ਮੈਂ ਆਪਣੀ ਵੀਡੀਓ ਦੇ ਵਿੱਚ ਜਿੰਨੀਆਂ ਵੀ ਮੇਰੀ ਤਕਰੀਬਨ ਵੀਡੀਓ ਨੇ, ਮੈਂ ਕਿਸੇ ਦੇ ਵਿੱਚ ਵੀ ਮਤਲਬ ਵੀ ਕੋਈ ਫਾਲਤੂ ਦੀ ਇੱਦਾਂ ਦੀ ਕੋਈ ਮਤਲਬ ਵੀ ਗੱਲ ਨਹੀਂ ਕਰਦਾ ਹੈਗਾ ਜਿਹਦੇ ਨਾਲ ਤੁਹਾਡਾ ਸਮਾਂ ਖਰਾਬ ਹੋਵੇ, ਕਿਉਂਕਿ ਮੈਂ ਤੁਹਾਨੂੰ ਪੂਰੀ ਕੋਸ਼ਿਸ਼ ਹੀ ਕਰਦਾ ਵਾਂ ਵੀ ਕਿ ਮੈਂ ਤੁਹਾਨੂੰ ਪੂਰਾ ਪ੍ਰੋਪਰਲੀ ਡੀਪਲੀ ਤਰੀਕੇ ਨਾਲ ਮਤਲਬ ਵੀ ਤੁਹਾਨੂੰ ਮੈਂ ਦੱਸਾਂ ਜੀ, ਵੀ ਜਿਹਦੇ ਨਾਲ ਮਤਲਬ ਵੀ ਤੁਹਾਨੂੰ ਪੂਰਾ ਪ੍ਰੋਪਰਲੀ ਤੁਹਾਡੇ ਮਤਲਬ ਵੀ ਮਾਇੰਡ ਦੇ ਵਿੱਚ ਹੈ ਜਿਹੜੀ ਉਹ ਗੱਲ ਚੰਗੀ ਤਰ੍ਹਾਂ ਬੈਠ ਜੇ। ਮੈਂ ਇਸ ਲਈ ਤੁਹਾਨੂੰ ਮਤਲਬ ਵੀ ਉਹ ਡੀਪਲੀ ਤਰੀਕੇ ਨਾਲ ਦੱਸਦਾ, ਵੀਡੀਓ ਤਾਂ ਹੀ ਲੰਬੀਆਂ ਹੋ ਜਾਂਦੀਆਂ ਨੇ ਮੇਰੀਆਂ। ਅਗਰ ਜੇ ਮੈਂ ਤੁਹਾਨੂੰ ਥੋੜ੍ਹਾ ਥੋੜ੍ਹਾ ਸਿਖਾਉਣ ਦੀ ਕੋਸ਼ਿਸ਼ ਕਰਾਂ ਤਾਂ ਫਿਰ ਮੰਨ ਕੇ ਚੱਲੋ ਵੀਡੀਓ ਤਾਂ ਮੇਰੀ ਦੋ ਤਿੰਨ ਮਿੰਟ ਦੀ ਰਹੇਗੀ, ਪਰ ਉਹਦੇ ਨਾਲ ਤੁਹਾਡੇ ਮਾਇੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਤਲਬ ਵੀ ਤੁਹਾਨੂੰ ਕੁਛ ਵੀ ਪਤਾ ਨਹੀਂ ਲੱਗੇਗਾ। ਸੋ ਜਿਹੜੀ ਅੱਜ ਦੀ ਵੀਡੀਓ ਪਾਈ ਆ, ਮੈਂ ਉਹ ਵੀਡੀਓ ਪਾਈ ਆ ਅੱਜ, ਮਤਲਬ ਕਿਸੇ ਵੀ ਤਰ੍ਹਾਂ ਦਾ ਅਗਰ ਤੁਸੀਂ ਆਪਣਾ ਕੋਈ ਬੱਚਿਆਂ ਦਾ ਕੋਈ ਚੈਨਲ ਬਣਾਉਣਾ ਚਾਹੁੰਦੇ ਹੋ ਨਾ, A A for apple, B for ball, C for cat ਵਗੈਰਾ ਵਰਗਾ, ਤਾਂ ਤੁਸੀਂ ਉਹ ਵੀਡੀਓ ਨੂੰ ਦੇਖ ਕੇ ਤੁਸੀਂ ਇਸ ਤਰ੍ਹਾਂ ਦਾ ਆਪਣਾ YouTube channel ਆ ਤੁਸੀਂ ਕ੍ਰੀਏਟ ਕਰ ਸਕਦੇ ਹੋ ਜੀ। ਉਹਦੇ ਨਾਲ ਕੀ ਹੈ ਕਿ ਤੁਹਾਡਾ ਚੈਨਲ ਜਿਹੜਾ ਬਹੁਤ ਛੇਤੀ ਗਰੋ ਹੋਣਾ ਸ਼ੁਰੂ ਹੋ ਜਾਏਗਾ। ਉਹਦੇ ਨਾਲ ਚੈਨਲ ਜੇ ਤੁਸੀਂ ਉਸ ਤਰ੍ਹਾਂ ਦਾ ਚੈਨਲ ਕਰਦੇ ਹੋ ਤਾਂ ਇਸ ਤਰ੍ਹਾਂ ਦਾ ਚੈਨਲ ਦੇ ਵਾਇਰਲ ਹੋਣ ਦੇ ਚਾਂਸ ਬਹੁਤ ਜ਼ਿਆਦਾ ਨੇ, ਕਿਉਂਕਿ ਇਹ ਬੱਚੇ ਇੱਦਾਂ ਦੀ ਵੀਡੀਓ ਬਹੁਤ ਜ਼ਿਆਦਾ ਦੇਖਦੇ ਨੇ ਅਤੇ ਉਹ ਵਾਇਰਲ ਹੁੰਦੀਆਂ ਅਤੇ ਉਹਨਾਂ ਤੋਂ ਇਨਕਮ ਆ ਜਿਹੜੀ YouTube ਤੋਂ ਜੇ ਦੇਖੀ ਜਾਵੇ ਤਾਂ ਉਹ ਵੀ ਅੱਛੀ ਹੁੰਦੀ ਆ। ਅਗਰ ਤੁਸੀਂ ਫ੍ਰੀ ਹੋ ਤਾਂ ਪਲੀਜ਼ ਇਸ LIVE ਕਲਾਸ ਨੂੰ ਤੁਸੀਂ ਜ਼ਰੂਰ ਜੁਆਇਨ ਕਰੋ। ਅਗਰ ਤੁਹਾਡੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਆ, ਤੁਸੀਂ ਮੈਨੂੰ ਮੈਸੇਜ ਕਰ ਦਿਓ, ਜਾਂ ਤੁਸੀਂ ਆਪਣੇ ਚੈਨਲ ਦੇ ਰਿਗਾਰਡਿੰਗ ਕਿਸੇ ਵੀ ਤਰ੍ਹਾਂ ਦਾ ਤੁਸੀਂ ਕੁਛ ਪੁੱਛਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਮੈਨੂੰ ਮੈਸੇਜ ਕਰ ਦਿਓ। ਆਪਣੇ ਚੈਨਲ ਦਾ ਲਿੰਕ ਆ ਜਿਹੜਾ ਤੁਸੀਂ ਮੈਨੂੰ WhatsApp 'ਤੇ ਵੀ ਕਰ ਸਕਦੇ ਹੋ। ਕੋਈ ਵੀ ਤੁਹਾਡਾ ਸਵਾਲ ਆ, ਮੈਂ ਆਪਣਾ WhatsApp number ਦੇ ਰਿਹਾ ਵਾਂ, ਤੁਸੀਂ ਮੈਨੂੰ ਇਸ ਟਾਈਮ ਵੀ ਤੁਸੀਂ ਮੈਨੂੰ ਕਾਲ ਕਰਕੇ ਤੁਸੀਂ ਮੈਨੂੰ ਆਪਣਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਤੁਸੀਂ ਮੈਨੂੰ ਮਤਲਬ ਪੁੱਛ ਸਕਦੇ ਹੋ। ਮੈਂ ਹਰ ਟਾਈਮ ਤੁਹਾਡਾ ਮਤਲਬ ਮਦਦ ਕਰਨ ਲਈ ਅਵੇਲੇਬਲ ਹੈਗਾ ਜੀ।
ਤੁਸੀਂ ਜਿਵੇਂ ਮਰਜ਼ੀ ਮੇਰੇ ਨਾਲ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਕੋਈ ਵੀ ਸਵਾਲ ਆ, ਤੁਸੀਂ ਸ਼ੇਅਰ ਕਰ ਸਕਦੇ ਹੋ ਜੀ ਮੇਰੇ ਨਾਲ। ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਰਹੀ ਜਾਂ ਚੈਨਲ ਬਣਾਉਣ ਦੇ ਵਿੱਚ ਪ੍ਰੋਬਲਮ ਆ ਰਹੀ ਆ, ਤੁਹਾਡਾ ਚੈਨਲ ਗਰੋ ਨਹੀਂ ਕਰ ਰਿਹਾ, ਵਿਊ ਨਹੀਂ ਆਉਂਦੇ ਪਏ ਉਹਦੇ 'ਤੇ, ਜਾਂ ਮਤਲਬ ਵੀ ਤੁਹਾਡੇ ਮਤਲਬ ਵੀ ਮੋਨੀਟਾਈਜੇਸ਼ਨ ਹੋਣ ਵਾਲਾ ਵਾ, ਜਾਂ ਪੇਮੈਂਟ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਆ, ਮਤਲਬ ਤੁਸੀਂ ਹੁਣ ਅਗਰ ਫ੍ਰੀ ਹੈਗੇ ਹੋ ਪੰਜ ਮਿੰਟ ਦਸ ਮਿੰਟ ਹੈ ਨਾ, ਮੈਂ ਬਸ ਨੌ ਚਾਲੀ ਕੁ ਤੱਕ ਹੀ ਲਾਈਵ ਹੋਵਾਂਗਾ ਜੀ। ਨੌ ਵੱਜ ਕੇ ਅਠਾਈ ਮਿੰਟ ਹੋ ਚੁੱਕੇ ਆ, ਨੌ ਚਾਲੀ ਤੱਕ ਹੀ ਲਾਈਵ ਹੋਵਾਂਗਾ। ਅਗਰ ਤੁਸੀਂ ਫ੍ਰੀ ਹੈਗੇ ਹੋ ਤਾਂ ਅਗਰ ਮੇਰਾ ਲਾਈਵ ਦੇਖ ਰਹੇ ਹੋ ਤਾਂ ਪਲੀਜ਼ ਤੁਸੀਂ ਆ ਜਾਓ। ਅਗਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੁਐਸਚਨ ਹੈਗਾ ਤਾਂ ਤੁਸੀਂ ਮੈਨੂੰ ਆਪਣਾ ਸਵਾਲ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੀ। ਸੋ ਅੱਗੇ ਜਿਹੜੀਆਂ ਨੇ ਵੀਡੀਓ ਨੇ ਤੁਹਾਡੇ ਵਾਸਤੇ ਬਹੁਤ ਵਧੀਆ, ਮੈਂ ਅੱਗੇ ਆਪਣੇ ਚੈਨਲ ਦੇ ਉੱਤੇ ਬਹੁਤ ਵਧੀਆ ਮੈਂ ਮੈਟਰ ਆ ਜਿਹੜਾ ਕੰਟੈਂਟ ਮੈਂ ਤੁਹਾਡੇ ਸਾਰਿਆਂ ਵਾਸਤੇ ਮੈਂ ਲੈ ਕੇ ਆ ਰਿਹਾ ਵਾਂ, ਜਿਹਦੇ ਨਾਲ ਮਤਲਬ ਵੀ ਤੁਹਾਨੂੰ ਬਹੁਤ ਜ਼ਿਆਦਾ ਹੈਲਪ ਮਿਲੇਗੀ ਜੀ ਅੱਗੇ, ਕਿਉਂਕਿ ਮੈਂ ਬਹੁਤ ਵਧੀਆ ਵਧੀਆ ਟੋਪ ਦਾ ਮਤਲਬ ਵੀ ਲੈ ਕੇ ਆ ਰਿਹਾ ਵਾਂ। ਇਹ ਭਾਜੀ ਦਾ ਆਇਆ ਮੈਸੇਜ, ਕਹਿੰਦੇ ਢਿੱਲੋਂ ਪੀ ਬੀ ਤੀਹ ਵਾਲਾ, ਢਿੱਲੋਂ ਰੋੜਾਂ ਵਾਲੀ, ਵੀਰ ਮੇਰਾ ਇਹ ਮੇਰਾ ਇਹ ਪੇਜ ਹੈਕ ਹੋ ਗਿਆ। ਇਹ ਭਾਜੀ YouTube ਵਾਲਾ ਜਾਂ ਫੇਸਬੁੱਕ ਵਾਲਾ ਪੇਜ? ਕਿਉਂਕਿ ਪੇਜ ਤਾਂ ਚਲੋ ਆਪਾਂ ਫੇਸਬੁੱਕ ਦੇ ਫੇਸਬੁੱਕ ਨੂੰ ਹੀ ਕਹਿੰਦੇ ਹਾਂ, ਇਹ ਤਾਂ YouTube channel ਆ ਜਿਹੜਾ ਤੁਹਾਡਾ ਹੈਕ ਹੋ ਸਕਦਾ ਵਾ। ਜੇ ਹੈਕ ਹੋ ਗਿਆ ਭਾਜੀ ਇਹਦਾ, ਤੁਸੀਂ YouTube ਨੂੰ ਭਾਜੀ ਤੁਸੀਂ ਇਨਫੋਰਮੇਸ਼ਨ ਕਰੋ, YouTube ਨੂੰ ਤੁਸੀਂ ਮੇਲ ਕਰੋ ਜੀ ਜਾ ਕੇ। YouTube ਜਦੋਂ ਤੁਸੀਂ ਚੈਨਲ ਖੋਲ੍ਹੋਗੇ ਨਾ, ਉੱਥੇ ਹਿਲ ਫੀਡ ਐਂਡ ਹੈਲਪ the option ਹੁੰਦੀ ਆ, ਤੁਸੀਂ ਉੱਤੇ ਜਾ ਕੇ ਕਲਿੱਕ ਕਰੋ ਅਤੇ ਤੁਸੀਂ ਆਪਣੇ ਜੋ ਵੀ ਤੁਹਾਡੇ ਦਿੱਕਤ ਆ ਰਹੀ ਹੈ, ਤੁਹਾਡਾ ਚੈਨਲ ਮਤਲਬ ਵੀ ਮੰਨ ਕੇ ਚੱਲੋ ਹੈਕ ਹੋ ਗਿਆ, ਤਾਂ ਤੁਸੀਂ ਭਾਜੀ ਉਹਨਾਂ ਨੂੰ ਲਿਖ ਕੇ ਭੇਜ ਦਿਓ ਪੂਰਾ ਡਿਟੇਲ ਦੇ ਵਿੱਚ, ਤਾਂ ਉਹ ਤੁਹਾਡਾ ਪੂਰੀ ਕੋਸ਼ਿਸ਼ ਕਰਨਗੇ YouTube ਵਾਲੇ ਵੀ ਤੁਹਾਡਾ ਜਿਹੜਾ ਚੈਨਲ ਹੈਕ ਹੋਇਆ ਵਾ ਉਹਨੂੰ ਸੈੱਟ ਕਰੀਏ। ਤੁਸੀਂ ਉਹਨਾਂ ਨੂੰ ਮੇਲ ਕਰ ਦਿਓ ਭਾਜੀ, ਠੀਕ ਹੈ ਜੀ, ਤੁਹਾਡੀ ਜਿਹੜੀ ਪ੍ਰੋਬਲਮ ਆ ਉਹ ਠੀਕ ਹੋ ਜਾਏਗੀ। ਸੋ ਹੋਰ ਅਗਰ ਕੋਈ ਵੀ ਮੇਰਾ ਭੈਣ ਭਰਾ ਹੈਗਾ ਵਾ, ਕਿਸੇ ਦਾ ਕੋਈ ਸਵਾਲ ਆ ਤਾਂ ਉਹ ਮੈਨੂੰ ਪੁੱਛ ਸਕਦਾ ਜੀ। ਸੋ ਜਿਹੜਾ ਵੀ ਹੁਣ ਅੱਗੇ ਕੰਟੈਂਟ ਆ ਰਿਹਾ ਵਾ ਤੁਹਾਡੇ ਸਾਰਿਆਂ ਵਾਸਤੇ, ਇੱਕ ਫੇਸਬੁੱਕ ਪੇਜ ਹੈ, ਉਸਦੇ ਵਿਊ ਘੱਟ ਆਉਂਦੇ ਆ। ਓਕੇ ਭਾਜੀ, ਤੁਸੀਂ ਉਧਰ ਫੇਸਬੁੱਕ ਪੇਜ 'ਤੇ ਤੁਸੀਂ ਵੀਡੀਓ ਕਿਸ ਤਰ੍ਹਾਂ ਦੀ ਅਪਲੋਡ ਕਰਦੇ ਹੋ ਜੀ? ਉਹਦੇ ਵਿੱਚ ਭਾਜੀ ਤੁਸੀਂ ਨਾ ਉਹਦੀ ਪੇਜ ਦੀ ਸੈਟਿੰਗ ਕਰਨ ਵਾਲੀ ਹੋ ਹੋ ਸਕਦੀ ਆ। ਉਹਦੇ ਵਿੱਚ ਉਹਦੀ ਸੈਟਿੰਗ ਕਰੋ ਭਾਜੀ ਪੇਜ ਦੀ, ਅਤੇ ਉਸ 'ਤੇ ਘੱਟੋ ਘੱਟ ਭਾਜੀ ਇੱਕ ਦਿਨ ਦੇ ਵਿੱਚ ਭਾਜੀ ਦੋ ਤੋਂ ਲੈ ਕੇ ਤਿੰਨ ਜਾਂ ਚਾਰ ਵੀਡੀਓ ਭਾਜੀ ਤੁਸੀਂ ਦੋ ਤੋਂ ਤਿੰਨ ਪੇ ਚਾਰ ਵੀਡੀਓ ਭਾਜੀ ਡੇਲੀ ਤੁਸੀਂ ਅਪਲੋਡ ਕਰੋ ਭਾਜੀ ਫੇਸਬੁੱਕ 'ਤੇ। ਫੇਸਬੁੱਕ ਤਾਂ ਗਰੋ ਹੁੰਦਾ ਛੇਤੀ, ਕਿਉਂਕਿ ਜਿਹੜਾ ਫੇਸਬੁੱਕ ਦਾ ਕ੍ਰਾਈਟੇਰੀਆ ਨਾ ਇਹ ਤੁਸੀਂ ਜਿਸ ਤੋਂ ਤੁਸੀਂ ਪੈਸੇ ਕਮਾ ਸਕਦੇ ਹੋ, ਉਹ ਭਾਜੀ ਨੱਬੇ ਕੁ ਦਿਨ ਦਾ ਸ਼ਾਇਦ ਮੇਰੇ ਖਿਆਲ 'ਚ ਹੈ ਨਾ, ਸੱਠ ਕੁ ਦਿਨ ਦਾ, ਪਤਾ ਨਹੀਂ ਨੱਬੇ ਦਿਨ ਦਾ ਕ੍ਰਾਈਟੇਰੀਆ, ਮੇਰੇ ਖਿਆਲ ਸੱਠ ਦਿਨ ਦਾ ਕ੍ਰਾਈਟੇਰੀਆ ਵਾ।
ਅਗਰ ਤੁਸੀਂ ਮੰਨ ਕੇ ਚੱਲੋ ਤੁਸੀਂ ਉਹਦੇ 'ਤੇ ਡੇਲੀ ਤੁਸੀਂ ਵੀਡੀਓ ਦੋ ਜਾਂ ਚਾਰ ਅਪਲੋਡ ਕਰੋਗੇ ਭਾਜੀ, ਤੁਹਾਡੀ ਵੀਡੀਓ ਤਾਂ ਹੀ ਵਾਇਰਲ ਹੋਣੀ ਆ। ਅਤੇ ਉਹਦੀ ਪੇਜ ਦੀ ਭਾਜੀ ਇੱਕ ਵਾਰ ਸੈਟਿੰਗ ਕਰ ਲਓ ਅਤੇ ਉਹਦੇ ਵਿੱਚ ਹੈਸ਼ਟੈਗ ਜ਼ਰੂਰ ਵਰਤਿਆ ਕਰੋ ਅਤੇ ਐਟ the rate ਪਾ ਕੇ ਕਿਸੇ ਨੂੰ ਟੈਗ ਜ਼ਰੂਰ ਕਰਿਆ ਕਰੋ। ਜਿੱਦਾਂ ਦਾ ਵੀ ਤੁਹਾਡਾ ਮਤਲਬ ਵੀਡੀਓ ਹੁੰਦਾ ਵਾ, ਉੱਤੇ ਤੁਸੀਂ ਮਤਲਬ ਵੀ ਜ਼ਰੂਰ ਇੱਕ ਸੌ ਇੱਕ ਪਰਸੈਂਟ ਤੁਸੀਂ ਉਹਨਾਂ ਨੂੰ ਟੈਗ ਕਰਿਆ ਕਰੋ ਜੀ।
ਪਾ ਕੇ ਕਿਸੇ ਨੂੰ ਟੈਗ ਜ਼ਰੂਰ ਕਰਿਆ ਕਰੋ। ਜਿੱਦਾਂ ਦਾ ਵੀ ਤੁਹਾਡਾ ਮਤਲਬ ਵੀਡੀਓ ਹੁੰਦਾ ਵਾ, ਉੱਥੇ ਤੁਸੀਂ ਮਤਲਬ ਵੀ ਜ਼ਰੂਰ ਇੱਕ ਸੌ ਇੱਕ ਪਰਸੈਂਟ ਤੁਸੀਂ ਉਹਨਾਂ ਨੂੰ ਟੈਗ ਕਰਿਆ ਕਰੋ।
ਅਤੇ
ਰੇਟ ਪਾ ਕੇ ਕਿਸੇ ਨੂੰ ਟੈਗ ਜ਼ਰੂਰ ਕਰਿਆ ਕਰੋ। ਜਿੱਦਾਂ ਦਾ ਵੀ ਤੁਹਾਡਾ ਮਤਲਬ ਵੀਡੀਓ ਹੁੰਦਾ ਵਾ।
ਅੱਗੇ ਭਾਜੀ ਜਿੰਨਾ ਵੀ ਹੁਣ ਕੰਟੈਂਟ ਆ ਰਿਹਾ ਵਾ ਮੇਰੇ YouTube channel ਦੇ ਉੱਤੇ, ਉਹ ਤੁਹਾਡੇ ਸਾਰਿਆਂ ਵਾਸਤੇ ਬਹੁਤ ਵਧੀਆ ਕੰਟੈਂਟ ਮੈਂ ਲੈ ਕੇ ਆ ਰਿਹਾ ਵਾਂ। ਅਗਰ ਤੁਸੀਂ ਉਸ ਕੰਟੈਂਟ 'ਤੇ ਤੁਸੀਂ ਕੰਮ ਕਰੋਗੇ ਵਧੀਆ ਤਰੀਕੇ ਨਾਲ, ਦੇਖੋ ਮੈਂ ਮੈਂ ਇਸ ਤਰ੍ਹਾਂ ਦਾ ਕੰਟੈਂਟ ਲੈ ਕੇ ਆ ਰਿਹਾ ਵਾਂ ਜਿਹਦੇ ਵਿੱਚ ਤੁਹਾਡੀ ਫੇਸ ਦੀ ਜ਼ਰੂਰਤ ਨਹੀਂ ਹੈਗੀ। ਅਗਰ ਤੁਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਤਾਂ ਤਾਂ ਵੀ ਤੁਸੀਂ ਉਹ ਤੋਂ ਪੈਸਾ ਵਧੀਆ ਕਮਾ ਸਕਦੇ ਹੋ। ਅਗਰ ਤੁਸੀਂ ਕਹਿੰਦੇ ਹੋ ਭਾਜੀ ਮੈਂ ਆਪਣੀ ਵੋਇਸ ਦੇਣਾ ਚਾਹੁੰਦਾ ਵਾਂ, ਤਾਂ ਤੁਸੀਂ ਵੋਇਸ ਵੀ ਦੇ ਸਕਦੇ ਹੋ ਆਪਣੀ। ਅਗਰ ਤੁਸੀਂ ਕਹਿੰਦੇ ਹੋ ਨਾ ਮੈਂ ਆਪਣਾ ਫੇਸ ਦਿਖਾਉਣਾ ਚਾਹੁੰਦਾ YouTube ਦੇ ਉੱਤੇ, ਨਾ ਮੈਂ ਆਪਣਾ ਵਾਈ ਵਾਇਸ ਦੇਣਾ ਚਾਹੁੰਦਾ, ਤਾਂ ਹੋਰ ਵੀ ਮੇਰੇ ਕੋਲ ਬਹੁਤ ਸਾਰੇ ਮਤਲਬ ਇੱਦਾਂ ਦੇ ਕੰਟੈਂਟ ਹੈਗੇ ਨੇ ਜਿਨ੍ਹਾਂ ਨੂੰ ਤੁਸੀਂ ਅਗਰ ਵਰਤੋਗੇ ਤਾਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਤੁਸੀਂ ਮਹੀਨੇ ਦਾ ਦੋ ਤੋਂ ਤਿੰਨ ਲੱਖ ਰੁਪਇਆ ਨੋਰਮਲੀ ਤੁਸੀਂ ਕਮਾ ਲਓਗੇ। YouTube ਤੋਂ, ਫੇਸਬੁੱਕ ਤੋਂ, WhatsApp ਤੋਂ, Instagram ਤੋਂ ਪੈਸਾ ਕਮਾਉਣਾ ਕੋਈ ਵੀ ਔਖਾ ਨਹੀਂ ਹੈਗਾ। ਤੁਸੀਂ ਪੈਸਾ ਕਮਾ ਸਕਦੇ ਹੋ, ਬਸ ਤੁਹਾਡੇ ਜਿਹੜੇ ਇਰਾਦੇ ਆ ਉਹ ਬੁਲੰਦ ਹੋਣੇ ਚਾਹੀਦੇ ਆ, ਹੈ ਨਾ। ਹਮੇਸ਼ਾ ਪੋਜ਼ੀਟਿਵ ਸੋਚਿਆ ਕਰੋ, ਪੋਜ਼ੀਟਿਵ ਲੋਕਾਂ ਦੀ ਵਿੱਚ ਰਹਿਣਾ ਸਿੱਖੋ ਅਤੇ ਵਧੀਆ ਕਿਤਾਬਾਂ ਪੜ੍ਹਨ ਦਾ ਤੁਸੀਂ ਯਤਨ ਕਰਿਆ ਕਰੋ। ਸੋ ਮੇਰੇ ਇਹ YouTube channel 'ਤੇ ਇਸ ਤਰ੍ਹਾਂ ਦਾ ਮੈਂ ਡੇਲੀ ਕੰਟੈਂਟ ਲੈ ਕੇ ਆਊਂਗਾ ਜਿਹਦੇ ਤੋਂ ਤੁਹਾਨੂੰ ਬਹੁਤ ਸਾਰੀ ਮਦਦ ਹੋਊਗੀ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਪਲੀਜ਼ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਜਿੱਦਾਂ ਜਿੱਦਾਂ ਤੁਸੀਂ ਸਬਸਕ੍ਰਾਈਬ ਕਰੀ ਜਾਓਗੇ ਤਾਂ ਤੁਹਾਨੂੰ ਬਹੁਤ ਸਾਰੀ ਨੌਲੇਜ ਹੈ ਜਿਹੜੀ ਤੁਹਾਨੂੰ ਕਿਸੇ ਵੀ ਪੂਰੇ YouTube channel 'ਤੇ ਤੁਹਾਨੂੰ ਕਿਤੇ ਨਹੀਂ ਮਿਲੇਗੀ ਜੀ। ਮੈਂ ਤੁਹਾਨੂੰ ਵਾਅਦਾ ਕਰਦਾ ਤੁਹਾਡੇ ਸਾਰਿਆਂ ਨਾਲ, ਗਰੰਟੀ ਦਿੰਦਾ ਤੁਹਾਨੂੰ ਕਿ ਮੈਂ ਤੁਹਾਨੂੰ ਇਸ ਤਰ੍ਹਾਂ ਦੀ ਨੌਲੇਜ ਦੇਵਾਂਗਾ ਨਾ ਵੀ ਅਗਰ ਤੁਸੀਂ ਉਹ ਵੀਡੀਓ ਮੇਰੀ ਦੇਖੋਗੇ ਤੁਹਾਡਾ ਬਹੁਤ ਫਾਇਦਾ ਆਉਣ ਵਾਲੇ ਫਿਊਚਰ ਦੇ ਵਿੱਚ ਤੁਹਾਨੂੰ ਫਾਇਦਾ ਬਹੁਤ ਹੋਏਗਾ। ਤੁਹਾਨੂੰ ਹੁਣ ਤਾਂ ਲੱਗਦਾ ਹੋਏਗਾ ਵੀ ਸਾਨੂੰ ਇਹਦੇ ਨਾਲ ਕੋਈ ਫਾਇਦਾ ਨਹੀਂ ਹੈਗਾ ਜਾਂ ਕੁਛ ਵੀ ਨਹੀਂ ਹੈਗਾ, ਬਟ ਆਉਣ ਵਾਲੇ ਫਿਊਚਰ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਅਗਰ ਤੁਸੀਂ ਮੇਰੀ ਇਹ ਵੀਡੀਓ ਹੁਣੀ ਦੇਖਣੀ ਸ਼ੁਰੂ ਕਰ ਦੋਗੇ ਨਾ, ਆਉਣ ਵਾਲੇ ਦੋ ਹਜ਼ਾਰ ਚੌਵੀ ਦੇ ਵਿੱਚ ਲਾਸਟ ਦੇ ਵਿੱਚ ਦੇਖਿਓ, ਹਜੇ ਦੋ ਹਜ਼ਾਰ ਚੌਵੀ ਸਟਾਰਟ ਹੀ ਹੋਇਆ ਵਾ, ਜਦੋਂ ਦੋ ਹਜ਼ਾਰ ਚੌਵੀ ਖਤਮ ਹੋਣ ਵਾਲਾ ਹੋਏਗਾ ਨਾ ਉਦੋਂ ਦੇਖਿਓ ਤੁਹਾਨੂੰ ਬਹੁਤ ਹੀ ਜ਼ਿਆਦਾ ਬੈਨੀਫਿਟ ਹੋਣਾ ਮੇਰੀ ਵੀਡੀਓ ਤੋਂ। ਕਿਉਂਕਿ ਜਿਹੜਾ ਹੁਣ ਆਉਣ ਵਾਲਾ ਸਮਾਂ ਵਾ ਜੀ, ਇਹ ਇਹ ਸਾਰਾ ਹੁਣ ਔਨਲਾਈਨ ਕੰਮ ਬਾਰੇ ਹੀ ਆ। ਅਗਰ ਤੁਸੀਂ ਔਨਲਾਈਨ ਕੰਮ ਕਰੋਗੇ ਤਾਂ ਤੁਸੀਂ ਅੱਛਾ ਖਾਸਾ ਤੁਸੀਂ ਪੈਸਾ ਕਮਾ ਸਕਦੇ ਹੋ ਜੀ ਤੁਸੀਂ। ਕਿਉਂਕਿ ਹੁਣ ਅਗਰ ਤੁਸੀਂ ਕੰਟੈਂਟ ਰਾਈਟਰ ਹੋ, ਤੁਸੀਂ ਵਧੀਆ ਰਾਈਟਿੰਗ ਕਰਦੇ ਹੋ, ਵਧੀਆ ਤੁਸੀਂ ਸੋਚਦੇ ਹੋ, ਤਾਂ ਵੀ ਉਹਦੇ ਵਾਸਤੇ ਬਹੁਤ ਜ਼ਿਆਦਾ ਕੰਮ ਆ। ਤੁਸੀਂ ਵਧੀਆ ਐਡੀਟਿੰਗ ਕਰਨਾ ਜਾਣਦੇ ਹੋ, ਉਹਦੇ ਵਾਸਤੇ ਵੀ ਬਹੁਤ ਵਧੀਆ ਕੰਮ ਆ, ਹੈ ਨਾ। ਅਗਰ ਤੁਹਾਡੇ ਅੰਦਰ ਟੈਲੈਂਟ ਹੈਗਾ ਫਿਰ ਤਾਂ ਬਹੁਤ ਹੀ ਵਧੀਆ ਗੱਲ ਆ, ਕਿਉਂਕਿ ਇਹੋ ਜਿਹੇ ਲੋਕਾਂ ਨੂੰ YouTube ਆਪ ਲੱਭਦੀ ਫਿਰਦੀ ਹੈ ਜਿਨ੍ਹਾਂ ਦੇ ਅੰਦਰ ਟੈਲੈਂਟ ਹੈਗਾ ਜੀ।
ਅਗਰ ਤੁਹਾਡੇ ਅੰਦਰ ਟੈਲੈਂਟ ਨਹੀਂ ਵੀ ਹੈਗਾ ਤਾਂ ਵੀ ਤੁਸੀਂ ਟੈਨਸ਼ਨ ਨਾ ਲਓ, ਕੁਛ ਨਹੀਂ ਹੁੰਦਾ ਹੈਗਾ। ਅਗਰ ਤੁਸੀਂ ਘਰੇ ਵਿਹਲੇ ਬੈਠੇ ਹੋ ਨਾ, ਤੁਹਾਡੇ ਘਰ ਦੇ ਗਾਲਾਂ ਕੱਢੀ ਜਾਂਦੇ ਨੇ ਤੁਹਾਨੂੰ ਸਾਰਾ ਦਿਨ ਵੀ ਤੂੰ ਵਿਹਲਾ ਬੈਠਾ ਕੁਛ ਕਰਦਾ ਨਹੀਂ ਹੈਗਾ, ਤਾਂ ਤਾਂ ਵੀ ਟੈਨਸ਼ਨ ਨਾ ਲਓ। ਤੁਸੀਂ ਚੁੱਪ ਕਰਕੇ ਆਪਣਾ YouTube channel ਖੋਲ੍ਹ ਲਓ। ਅਗਰ ਤੁਹਾਨੂੰ ਕੁਛ ਨਹੀਂ ਹੁੰਦਾ ਹੈਗਾ, ਕੰਟੈਂਟ ਦੀ ਤੁਸੀਂ ਟੈਨਸ਼ਨ ਨਾ ਲਓ, ਕੰਟੈਂਟ ਦਾ ਟੈਨਸ਼ਨ ਲੈਣ ਦੀ ਛੱਡ ਦਿਓ, ਉਹ ਕੰਟੈਂਟ ਮੈਂ ਤੁਹਾਨੂੰ ਖੁਦ ਦਊਂਗਾ। ਬਹੁਤ ਸਾਰਾ ਕੰਟੈਂਟ ਮੇਰੇ ਕੋਲ ਪਿਆ ਵਾ। ਬਸ ਤੁਸੀਂ ਆਪਣਾ ਇਰਾਦਾ ਬਣਾਓ ਵੀ ਤੁਸੀਂ YouTube ਦੇ ਉੱਤੇ ਕੰਮ ਕਰਨਾ ਚਾਹੁੰਦੇ ਹੋ। ਅਗਰ ਤਾਂ ਤੁਸੀਂ ਦੇਖੋ ਵੀ YouTube ਦੇ ਉੱਤੇ ਕੰਮ ਕਰਨਾ ਚਾਹੁੰਦੇ ਹੋ ਤਾਂ ਫਿਰ ਤਾਂ ਤੁਸੀਂ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਮੈਂ ਇਸ ਤਰ੍ਹਾਂ ਦਾ ਕੰਟੈਂਟ ਤੁਹਾਡੇ ਵਾਸਤੇ ਮੈਂ ਲੈ ਕੇ ਆਉਂਦਾ ਰਹਿੰਦਾ ਵਾਂ, ਕਿਉਂਕਿ ਅੱਗੇ ਮੈਂ ਬਹੁਤ ਸਾਰੀਆਂ ਵੀਡੀਓ ਤਿਆਰ ਕੀਤੀਆਂ ਹੋਈਆਂ ਹੈਗੀਆਂ ਨੇ ਅਤੇ ਉਹ ਮੈਂ ਅਪਲੋਡ ਕਰਦਾ ਰਹਾਂਗਾ। ਹਾਂ, ਇੱਕ ਜਿਹੜੀ ਜ਼ਰੂਰੀ ਸੂਚਨਾ ਵਾ, ਕੱਲ੍ਹ ਨੂੰ ਮੈਂ ਇੱਕ ਵੀਡੀਓ ਅਪਲੋਡ ਕਰ ਰਿਹਾ ਵਾਂ, ਕਿਉਂਕਿ ਜਿੰਨੇ ਵੀ ਮੇਰੇ ਭੈਣ ਭਰਾ ਬਜ਼ੁਰਗ ਨੇ ਮੇਰੇ ਜਿਹੜੇ ਹੈ ਨਾ, ਉਹ ਕੰਮ ਕਰਨਾ ਚਾਹੁੰਦੇ ਨੇ ਦਿਲੋਂ YouTube ਦੇ ਉੱਤੇ, ਲੇਕਿਨ ਉਹਨਾਂ ਦੇ ਸਾਰਿਆਂ ਦੇ ਕਮੈਂਟ ਇੱਕੋ ਹੀ ਕਮੈਂਟ ਹੁੰਦੇ ਨੇ ਜ਼ਿਆਦਾ। ਉਹ ਕਹਿੰਦੇ ਨੇ ਵੀਰ ਜੀ ਵੀ YouTube ਦੇ ਉੱਤੇ ਚੈਨਲ ਕਿੱਦਾਂ ਬਣਾਈਦਾ ਵਾ, ਵੀ ਅਸੀਂ ਇਸ ਤਰੀਕੇ ਨਾਲ YouTube channel ਬਣਾਈਏ ਸਾਡਾ ਚੈਨਲ ਵਾਇਰਲ ਹੋ ਜਾਏ। ਦੇਖੋ, YouTube ਦੇ ਉੱਤੇ ਚੈਨਲ ਤਾਂ ਦੇਖੋ ਹਰ ਇੱਕ ਕੋਈ ਤੁਹਾਨੂੰ ਬਣਾਉਣਾ ਸਿਖਾ ਦੇਗਾ, ਠੀਕ ਹੈ ਜੀ, ਤੁਸੀਂ ਕਈ ਤੁਹਾਨੂੰ ਖੁਦ ਨੂੰ ਵੀ ਆਉਂਦਾ ਹੋਏਗਾ, ਲੇਕਿਨ ਇਹ ਹੁੰਦਾ ਵੀ YouTube ਦੀ ਨਾ ਪ੍ਰੋਪਰਲੀ ਪੂਰੀ ਸੈਟਿੰਗ ਕਰਨੀ ਪੈਂਦੀ ਆ, ਜਿਹਦੇ ਨਾਲ ਤੁਹਾਡਾ ਚੈਨਲ ਵਾਇਰਲ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਆ। ਸੋ ਜਿਹੜਾ ਮੈਂ ਕੱਲ੍ਹ ਇੱਕ ਵੀਡੀਓ ਬਣਾ ਬਣਾ ਕੇ ਅਪਲੋਡ ਕਰ ਰਿਹਾ ਵਾਂ ਅਤੇ ਉਹਦੇ ਵਿੱਚ ਮੈਂ ਪ੍ਰੋਪਰ ਤਰੀਕੇ ਨਾਲ ਮੈਂ ਤੁਹਾਨੂੰ ਦੱਸ ਰਿਹਾ ਵਾਂ ਵੀ ਤੁਸੀਂ YouTube ਦੇ ਉੱਤੇ ਆਪਣਾ ਚੈਨਲ ਕਿਸ ਤਰ੍ਹਾਂ ਬਣਾ ਸਕਦੇ ਹੋ ਪੂਰੀ ਸੈਟਿੰਗ ਦੇ ਨਾਲ। ਕੱਲ੍ਹ ਨੂੰ ਠੀਕ ਸੱਤ ਵਜੇ ਉਹ ਵੀਡੀਓ ਆ ਜਿਹੜੀ ਜੀ ਅਪਲੋਡ ਹੋ ਜਾਏਗੀ ਵੀ ਤੁਸੀਂ YouTube channel ਕਿਵੇਂ ਬਣਾ ਸਕਦੇ ਹੋ, ਅਤੇ ਉਹ ਵੀਡੀਓ ਨੂੰ ਤੁਸੀਂ ਪ੍ਰੋਪਰਲੀ ਸਹੀ ਤਰੀਕੇ ਨਾਲ ਵਾਚ ਕਰਿਓ। ਪ੍ਰੋਪਰਲੀ ਵੀਹ ਕੁ ਮਿੰਟ ਦੀ ਵੀਡੀਓ ਹੋਏਗੀ, ਵੀਹ ਤੋਂ ਪੱਚੀ ਮਿੰਟ ਤੱਕ ਦੀ ਵੀਡੀਓ ਹੋਏਗੀ, ਅਤੇ ਤੁਸੀਂ ਉਹ ਵੀਡੀਓ ਨੂੰ ਪੂਰਾ ਦੇਖ ਕੇ ਤੁਸੀਂ ਆਪਣਾ ਇੱਕ YouTube channel ਤੁਸੀਂ ਆਪਣਾ ਕ੍ਰੀਏਟ ਕਰ ਸਕਦੇ ਹੋ। ਤੁਸੀਂ ਅਗਰ ਉਸ ਤਰ੍ਹਾਂ ਦਾ YouTube channel create ਕਰ ਲਓਗੇ ਤਾਂ ਫਿਰ ਤੁਸੀਂ ਆਪਣਾ ਕੋਈ ਵੀ ਕੰਟੈਂਟ ਤੁਸੀਂ ਬਣਾ ਕੇ ਅਪਲੋਡ ਕਰੋਗੇ ਤਾਂ ਤੁਹਾਡਾ ਜਿਹੜਾ YouTube channel ਆ ਉਹ ਬਹੁਤ ਛੇਤੀ ਵਾਇਰਲ ਹੋਊਗਾ। ਉਸ ਤੋਂ ਬਾਅਦ ਮੈਂ ਫੇਸਬੁੱਕ ਪੇਜ ਕਿਵੇਂ ਬਣਾਈਦਾ ਵਾ ਉਹ 'ਤੇ ਵੀਡੀਓ ਬਣਾਊਂਗਾ, ਫੇਸਬੁੱਕ ਨੂੰ ਤੁਸੀਂ ਕਿਵੇਂ ਗਰੋ ਕਰ ਸਕਦੇ ਹੋ। WhatsApp channel ਤਾਂ ਮੈਂ ਤੁਹਾਨੂੰ ਬਣਾਉਣਾ ਸਿਖਾ ਹੀ ਦਿੱਤਾ ਵਾ, ਅਗਰ ਤੁਸੀਂ ਮੇਰੀ ਉਹ ਵੀਡੀਓ ਨਹੀਂ ਦੇਖੀ ਤਾਂ ਤੁਸੀਂ ਉਹ ਮੇਰੀ ਵੀਡੀਓ ਜਾ ਕੇ ਦੇਖ ਲਓ। ਉਸ ਤੋਂ ਬਾਅਦ ਟੈਲੀਗ੍ਰਾਮ ਚੈਨਲ ਕਿਵੇਂ ਬਣਾਈਦਾ ਵਾ, ਮਤਲਬ ਵੀ ਬਹੁਤ ਹੀ ਸਾਰਾ ਕੰਟੈਂਟ ਮੇਰੇ ਕੋਲ ਪਿਆ ਵਾ, ਉਹ ਮੈਂ ਵਾਰੀ ਵਾਰੀ ਸਿਰ ਲੈ ਕੇ ਆ ਰਿਹਾ ਵਾਂ। ਅਗਰ ਮੈਂ ਇੱਕ ਦਿਨ ਦੇ ਵਿੱਚ ਸਾਰੀ ਵੀਡੀਓ ਅਪਲੋਡ ਕਰਦਾ ਤਾਂ ਤੁਹਾਡੇ ਲਈ ਵੀ ਔਖਾ ਹੋ ਜਾਏਗਾ ਦੇਖਣਾ, ਮੇਰੇ ਲਈ ਤਾਂ ਚਲੋ ਔਖਾ ਹੋ ਹੀ ਜਾਏਗਾ, ਕਿਉਂਕਿ ਮੈਂ ਅਪਲੋਡ ਕਰਨ ਲੱਗੇ ਵੀ ਕਾਫੀ ਟਾਈਮ ਲੱਗਦਾ, ਸਮਾਂ ਲੱਗਦਾ ਵੀਡੀਓ ਨੂੰ ਸ਼ੂਟ ਕਰਨਾ, ਉਸ ਤੋਂ ਬਾਅਦ ਐਡੀਟਿੰਗ ਕਰਨੀ, ਐਡੀਟਿੰਗ ਕਰਨ ਤੋਂ ਬਾਅਦ ਵੀਡੀਓ ਦਾ ਥੰਬਨੇਲ ਬਣਾਉਣਾ, ਟਾਈਟਲ, ਡਿਸਕ੍ਰਿਪਸ਼ਨ, ਟੈਗ ਵਗੈਰਾ ਲਿਖਣੇ, ਸਾਰਾ ਕੁਛ ਅਪਲੋਡ ਕਰਨਾ ਪੈਂਦਾ ਵਾ। ਅਤੇ ਉਸ ਤੋਂ ਬਾਅਦ ਬਾਅਦ ਦੇ ਵਿੱਚ ਜੀ ਤੁਸੀਂ ਉਹ ਵੀਡੀਓ ਨੂੰ ਤੁਸੀਂ ਦੇਖੋਗੇ, ਜਦੋਂ ਸਾਰੀ ਵੀਡੀਓ ਅਪਲੋਡ ਤੁਸੀਂ ਵੀ ਨਹੀਂ ਇੱਕਦਮ ਦੇਖ ਸਕਦੇ। ਇਸ ਲਈ ਮੈਂ ਡੇਲੀ ਇੱਕ ਵੀਡੀਓ ਪਾ ਰਿਹਾ ਵਾਂ ਵੀ ਤੁਸੀਂ ਉਹਨੂੰ ਵੀਡੀਓ ਨੂੰ ਚੰਗੀ ਤਰ੍ਹਾਂ ਤੁਸੀਂ ਵਾਚ ਕਰ ਸਕਦੇ ਹੋ। ਵਾਚ ਕਰਨ ਤੋਂ ਬਾਅਦ ਇਹ ਹੈ ਵੀ ਤੁਹਾਨੂੰ ਅੱਛੀ ਖਾਸੀ ਵਧੀਆ ਨੌਲੇਜ ਮਿਲ ਜੇਗੀ। ਅਗਰ ਤੁਸੀਂ ਵਾਕਿਆ ਸੱਚੀ ਸਿੱਖਣਾ ਚਾਹੁੰਦੇ ਹੋ ਮੇਰੇ ਚੈਨਲ ਤੋਂ ਕੁਝ, ਤਾਂ ਪਲੀਜ਼ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਲਿਖੋ ਵੀ ਹਾਂਜੀ ਭਾਜੀ ਵੀ ਅਸੀਂ ਸਿੱਖਣਾ ਚਾਹੁੰਦੇ ਹਾਂ। ਅਗਰ ਤੁਸੀਂ ਨਹੀਂ ਵੀ ਸਿੱਖਣਾ ਚਾਹੁੰਦੇ, ਉਹ ਤੁਹਾਡੀ ਚਲੋ ਆਪਣੀ ਖੁਆਇਸ਼ ਆ, ਹੈ ਨਾ। ਤੁਸੀਂ ਮੈਂ ਤੁਹਾਨੂੰ ਪਹਿਲਾਂ ਵੀ ਆਪਣੀ ਵੀਡੀਓ ਦੇ ਵਿੱਚ ਕਿਹਾ ਸੀਗਾ ਕਿ ਤੁਸੀਂ ਆਪਣੀ ਗੱਡੀ ਦੇ ਤੁਸੀਂ ਖੁਦ ਡਰਾਈਵਰ ਹੋ, ਯਾਨੀ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਤੁਸੀਂ ਖੁਦ ਡਰਾਈਵਰ ਹੋ। ਜਿੱਥੇ ਤੁਹਾਡਾ ਦਿਲ ਕਰਦਾ ਵਾ ਤੁਸੀਂ ਆਪਣੀ ਗੱਡੀ ਨੂੰ ਲੈ ਕੇ ਜਾ ਸਕਦੇ ਹੋ, ਜਿੱਧਰ ਨੂੰ ਮਰਜ਼ੀ ਲੈਂਡ ਕਰ ਦਿਓ। ਤੁਸੀਂ ਤੁਹਾਡੀ ਜ਼ਿੰਦਗੀ ਦਾ ਸਟੀਅਰਿੰਗ ਤੁਹਾਡੇ ਹੱਥ ਦੇ ਵਿੱਚ ਆ। ਤੁਸੀਂ ਦੇਖਣਾ ਵਾ ਵੀ ਤੁਸੀਂ ਆਉਣ ਵਾਲੇ ਫਿਊਚਰ ਦੇ ਵਿੱਚ ਤੁਸੀਂ ਕੀ ਕਰਨਾ ਚਾਹੁੰਦੇ ਹੋ। ਅਗਰ ਤੁਸੀਂ ਹੁਣ ਤੋਂ ਹੀ ਕੰਮ ਕਰਨਾ ਸ਼ੁਰੂ ਕਰ ਦੋਗੇ, ਫਾਲਤੂ ਦੀ ਅਵਾਰਾਗਰਦੀ ਛੱਡ ਕੇ ਵਧੀਆ ਤੁਸੀਂ ਕੰਮ ਕਰਨਾ ਹੁਣੇ ਸ਼ੁਰੂ ਕਰ ਦੋਗੇ ਔਨਲਾਈਨ। ਮੈਂ ਕਹਿੰਦਾ ਅਗਰ ਤੁਸੀਂ ਸਟੂਡੈਂਟ ਵੀ ਹੋ ਨਾ, ਤਾਂ ਪਲੀਜ਼ ਮੇਰੀ ਵੀਡੀਓ ਜ਼ਰੂਰ ਦੇਖਿਆ ਕਰੋ, ਕਿਉਂਕਿ ਜਿਹੜੇ ਸਟੂਡੈਂਟ ਹੁੰਦੇ ਨੇ ਉਹਨਾਂ ਵਾਸਤੇ ਮੈਂ ਜ਼ਰੂਰ ਕੰਟੈਂਟ ਲੈ ਕੇ ਆਉਂਦਾ ਵਾਂ ਵੀ ਤਾਂ ਜੋ ਤੁਸੀਂ ਅਗਰ ਮਤਲਬ ਵੀ ਪੜ੍ਹਾਈ ਦੇ ਨਾਲ ਨਾਲ ਤੁਸੀਂ ਐਕਸਟਰਾ ਕੰਮ ਵੀ ਕਰਦੇ ਹੋ ਦੋ ਤਿੰਨ ਘੰਟੇ ਦਾ, ਤੁਹਾਡਾ ਜਿਹੜਾ ਪੜ੍ਹਾਈ ਦਾ ਖਰਚਾ ਵਾ ਉਹ ਸਾਰਾ ਖਰਚਾ ਤੁਹਾਡਾ YouTube, Facebook, Instagram, Telegram ਤੋਂ ਨਿਕਲ ਜਾਏਗਾ ਜੀ। ਤੁਹਾਨੂੰ ਘਰਦਿਆਂ ਤੋਂ ਪੈਸੇ ਮੰਗਣ ਦੀ ਲੋੜ ਨਹੀਂ ਪਏਗੀ। ਤੁਸੀਂ ਘਰਦਿਆਂ 'ਤੇ ਕਾਹਨੂੰ ਬੋਝ ਬਣਨਾ ਵਾ, ਤੁਸੀਂ ਆਪ ਕਮਾਓ ਅਤੇ ਆਪ ਤੁਸੀਂ ਆਪਣੇ YouTube ਆਪ ਸੋਰੀ ਆਪਣੀ ਪੜ੍ਹਾਈ ਦੇ ਉੱਤੇ ਪੈਸੇ ਤੁਸੀਂ ਇਨਵੈਸਟ ਕਰੋ। ਜੋ ਵੀ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਇਨ ਫਿਊਚਰ ਦੇ ਵਿੱਚ, ਪਰਮਾਤਮਾ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਹੀ ਰੱਖੂਗਾ। ਤੁਸੀਂ ਮਿਹਨਤ ਕਰਨਾ ਸਿੱਖੋ, ਹੈ ਨਾ। ਤੁਸੀਂ ਕੰਟੈਂਟ ਦੀ ਟੈਨਸ਼ਨ ਨਾ ਲਓ, ਕੰਟੈਂਟ ਤਾਂ ਦੇਣ ਵਾਸਤੇ ਤੁਹਾਡਾ ਭਰਾ ਬੈਠਾ ਵਾ। ਤੁਹਾਨੂੰ ਮੈਂ ਬਹੁਤ ਸਾਰਾ ਇਹੋ ਜਿਹਾ ਕੰਟੈਂਟ ਦੇਵਾਂਗਾ, ਅਗਰ ਤੁਸੀਂ ਉਸ ਕੰਟੈਂਟ 'ਤੇ ਤੁਸੀਂ ਕੰਮ ਕਰੋਗੇ ਤਾਂ ਮੈਨੂੰ ਲੱਗਦਾ ਕਿ ਤੁਸੀਂ ਬਹੁਤ ਛੇਤੀ ਤੁਸੀਂ ਸਕਸੈਸ ਹੋ ਜਾਓਗੇ। ਸੋ ਦੋ ਚਾਰ ਮਿੰਟ ਮੈਂ ਹੋਰ ਲਾਈਵ ਹੋਵਾਂਗਾ ਜੀ। ਅਗਰ ਤੁਹਾਡਾ ਕਿਸੇ ਦਾ ਵੀ ਕਿਸੇ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ ਤਾਂ ਉਹ ਮੈਨੂੰ ਪੁੱਛ ਸਕਦਾ ਜੀ, ਹੈ ਨਾ। ਮੈਨੂੰ ਕਮੈਂਟ ਕਰ ਦਿਓ, ਆਪਣਾ ਸਵਾਲ ਪੁੱਛ ਸਕਦਾ ਵਾ, ਜਾਂ ਤੁਸੀਂ ਮੈਨੂੰ ਹੁਣ ਇਸੀ ਟਾਈਮ ਤੁਸੀਂ ਮੈਨੂੰ ਕੋਲ ਵੀ ਕਰ ਸਕਦੇ ਹੋ। ਮੈਂ ਆਪਣਾ ਨੰਬਰ ਦਿੱਤਾ ਹੋਇਆ ਅਠਾਸੀ ਚਾਰ ਸੌ ਚੁਹੱਤਰ ਛੱਬੀ ਦੋ ਸੌ ਇਕਵੰਜਾ। ਮੈਨੂੰ ਐਨੀ ਟਾਈਮ ਤੁਸੀਂ ਮੈਨੂੰ ਕੋਲ ਕਰ ਸਕਦੇ ਹੋ। ਹੁਣ ਵੀ ਤੁਸੀਂ ਕੋਲ ਕਰਕੇ ਆਪਣਾ ਕੋਈ ਵੀ ਸਵਾਲ ਆ ਜਿਹੜਾ ਤੁਹਾਡਾ ਤੁਸੀਂ ਮੈਨੂੰ ਪੁੱਛ ਸਕਦੇ ਹੋ ਕਿਸੇ ਵੀ ਸੋਸ਼ਲ ਮੀਡੀਆ ਦੇ ਪਲੇਟਫਾਰਮ ਬਾਰੇ। ਤੁਸੀਂ ਅਗਰ ਵਧੀਆ ਪੈਸਾ ਕਮਾਉਣਾ ਚਾਹੁੰਦੇ ਹੋ, ਅਰਨਿੰਗ ਅੱਛੀ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਮੈਨੂੰ ਕੋਲ ਕਰ ਸਕਦੇ ਹੋ ਹੁਣ ਇਸੀ ਟਾਈਮ। ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆ ਰਹੀ ਹੈ ਜੀ, ਜਾਂ ਫਿਰ ਤੁਸੀਂ ਜੀ ਮੈਨੂੰ ਮੈਸੇਜ ਕਰ ਦਿਓ ਲਾਈਵ ਦੇ ਵਿੱਚ। ਸੋ ਹੁਣ ਮੈਂ ਦੋ ਚਾਰ ਮਿੰਟ ਹੀ ਲਾਈਵ ਹੋਵਾਂਗਾ ਅਤੇ ਉਸ ਤੋਂ ਬਾਅਦ ਆਪਾਂ ਲਾਈਵ ਬੰਦ ਕਰ ਦਾਂਗੇ ਜੀ। ਸੋ ਅਗਰ ਤੁਸੀਂ ਫ੍ਰੀ ਬੈਠੇ ਹੋ ਜਾਂ ਵਿਹਲੇ ਹੋ ਜਾਂ ਮੇਰਾ ਲਾਈਵ ਤੁਸੀਂ ਦੇਖ ਰਹੇ ਹੋ, ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਆ ਰਹੀ ਹੈ ਤਾਂ ਤੁਸੀਂ ਮਤਲਬ ਵੀ ਪੁੱਛ ਸਕਦੇ ਹੋ, ਹੈਲਪ ਕਰ ਸਕਦੇ ਹੋ। ਮੈਂ ਤੁਹਾਨੂੰ ਗਰੰਟੀ ਦਿੰਦਾ ਵੀ ਜਿਹੜੀ ਮੈਂ ਤੁਹਾਡੀ ਇੰਨੀ ਹੈਲਪ ਕਰਦਾ ਨਾ, ਪੂਰੇ YouTube 'ਤੇ ਤੁਸੀਂ ਕਿਸੇ ਨੂੰ ਕਮੈਂਟ ਕਰਕੇ ਦੇਖ ਲਿਓ, ਤੁਹਾਨੂੰ ਕੋਈ ਤੁਹਾਡਾ ਰਿਪਲਾਈ ਨਹੀਂ ਕਰੂਗਾ। ਅਗਰ ਰਿਪਲਾਈ ਕਰੂਗਾ ਵੀ ਨਾ, ਤਾਂ ਮੰਨ ਕੇ ਚੱਲੋ ਤੁਹਾਡਾ ਉਹ ਰਿਪਲਾਈ ਦੋ ਤਿੰਨ ਚਾਰ ਦਿਨ ਬਾਅਦ ਹੀ ਹੋਊਗਾ। ਮੇਰਾ ਦੋ ਚਾਰ ਘੰਟੇ ਬਾਅਦ ਰਿਪਲਾਈ ਮੈਂ ਕਰ ਦਿੰਦਾ ਸਾਰਿਆਂ ਨੂੰ। ਸੋ ਇਸ ਕਰਕੇ ਮੈਂ ਲਾਈਵ ਵੀ ਆ ਜਾਂਦਾ ਵਾਂ, ਕਿਉਂਕਿ ਕਈਆਂ ਦਾ ਰਿਪਲਾਈ ਨਹੀਂ ਹੋ ਪਾਉਂਦਾ ਹੈਗਾ, ਕਿਉਂਕਿ ਬਹੁਤ ਸਾਰੀ ਵੀਡੀਓ ਅਪਲੋਡ ਹੋਈ ਹੋਈਆਂ ਨੇ। ਹਰ ਇੱਕ ਕੋਈ ਮੇਰੇ ਭੈਣ ਭਰਾ ਜਿਹੜਾ ਵੀਡੀਓ ਦੇਖਦਾ ਵਾ, ਉਹ ਉੱਤੇ ਕਮੈਂਟ ਕਰਦਾ ਵਾ। ਹਰ ਇੱਕ ਵੀਡੀਓ 'ਤੇ ਕਮੈਂਟ ਕਰਨਾ, ਕਮੈਂਟ ਦਾ ਜਵਾਬ ਦੇਣਾ ਬਹੁਤ ਔਖਾ ਹੋ ਜਾਂਦਾ। ਇਸ ਕਰਕੇ ਮੈਂ ਲਾਈਵ ਆ ਜਾਂਦਾ ਵਾਂ। ਅਗਰ ਕਿਸੇ ਮੇਰੇ ਭੈਣ ਭਰਾ ਦਾ ਕੋਈ ਵੀ ਸਵਾਲ ਹੁੰਦਾ ਵਾ ਜੀ, ਉਹ ਮੈਨੂੰ ਪੁੱਛ ਸਕਦਾ ਬੇਝਿਜਕ ਹੋ ਕੇ।
ਠੀਕ ਹੈ ਜੀ। ਬਾਕੀ ਮੈਂ ਆਪਣੀ ਵੀਡੀਓ ਦੇ ਵਿੱਚ ਦੱਸਿਆ ਸੀਗਾ, ਤਾਂ ਇੱਕ ਫਿਰ ਮੈਂ ਤੁਹਾਨੂੰ ਅਨਾਉਂਸਮੈਂਟ ਕਰਦਾ ਪਿਆ ਵਾਂ ਕਿ ਫਰਵਰੀ ਦੇ ਪਹਿਲੇ ਹਫ਼ਤੇ ਦੇ ਵਿੱਚ ਮੈਂ ਇੱਕ ਆਪਣੀ ਵਰਕਸ਼ਾਪ ਸ਼ੁਰੂ ਕਰਨ ਜਾ ਰਿਹਾ ਵਾਂ, ਜਿਹਦੇ ਵਿੱਚ ਮੈਂ ਤੁਹਾਨੂੰ Facebook, Instagram, YouTube, Telegram, WhatsApp, ਇਹ ਪੰਜ ਜਿਹੜੇ ਸੋਸ਼ਲ ਮੀਡੀਆ ਨੇ, ਇਹਨਾਂ ਤੋਂ ਤੁਸੀਂ ਘਰੇ ਬੈਠ ਕੇ ਕਿਵੇਂ ਪੈਸਾ ਕਮਾ ਸਕਦੇ ਹੋ, ਇਹਦੇ ਬਾਰੇ ਤਾਂ ਮੈਂ ਤੁਹਾਨੂੰ ਦੱਸਾਂਗਾ ਹੀ ਦੱਸਾਂਗਾ। ਅਤੇ ਬਾਕੀ ਹੋਰ ਵੀ ਮੈਂ ਦਸ ਤੋਂ ਲੈ ਕੇ ਪੰਦਰਾਂ ਇਹੋ ਜਿਹੇ ਪਲੇਟਫਾਰਮਾਂ ਦੇ ਬਾਰੇ ਦੱਸਾਂਗਾ ਮੈਂ, ਜਿਨ੍ਹਾਂ ਤੋਂ ਤੁਸੀਂ ਘਰੇ ਬੈਠ ਕੇ ਔਨਲਾਈਨ ਪੈਸਾ ਤੁਸੀਂ ਕਮਾ ਸਕਦੇ ਹੋ। ਅਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਵੀਹ ਤੋਂ ਪੱਚੀ ਤੱਕ ਇਹੋ ਜਿਹੇ ਕੰਟੈਂਟ ਦੱਸਾਂਗਾ, ਜੇ ਅਗਰ ਤੁਸੀਂ ਉਹਨਾਂ 'ਤੇ ਕੰਮ ਕਰਕੇ ਫੇਸਬੁੱਕ, YouTube 'ਤੇ ਵੀਡੀਓ ਬਣਾ ਕੇ ਅਪਲੋਡ ਕਰਦੇ ਹੋ ਤਾਂ ਤੁਸੀਂ ਮਹੀਨੇ ਦਾ ਲੱਖਾਂ ਰੁਪਈਆ ਬੜੇ ਆਰਾਮ ਨਾਲ ਕਮਾ ਸਕਦੇ ਹੋ। ਚਲੋ ਜੇ ਆਪਾਂ ਲੱਖਾਂ ਨਹੀਂ ਕਹਿੰਦੇ, ਤੁਸੀਂ ਮੰਨਦੇ ਨਹੀਂ ਹੈਗੇ ਲੱਖ ਰੁਪਈਆ, ਤਾਂ ਮੰਨ ਕੇ ਚੱਲੋ ਯਾਰ ਪੰਜਾਹ ਹਜ਼ਾਰ ਰੁਪਈਆ ਇੱਕ ਸੌ ਇੱਕ ਪਰਸੈਂਟ ਤੁਸੀਂ ਆਰਾਮ ਨਾਲ ਕਮਾ ਸਕਦੇ ਹੋ ਤੁਸੀਂ। ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ, ਮੈਂ ਫਿਰ ਰਿਕੁਐਸਟ ਕਰਦਾ ਪਿਆ, ਅਗਰ ਤੁਹਾਡਾ ਕਿਸੇ ਦਾ ਵੀ ਕੋਈ ਵੀ ਸਵਾਲ ਆ ਤਾਂ ਜੀ ਤੁਸੀਂ ਮੈਨੂੰ ਪੁੱਛ ਸਕਦਾ ਵਾ। ਸੋ ਬਸ ਹੁਣ ਆਪਾਂ ਨੌ ਵੱਜ ਕੇ ਇਕਤਾਲੀ ਮਿੰਟ ਹੋ ਗਏ ਆ, ਆਪਾਂ ਨੌ ਪੰਤਾਲੀ 'ਤੇ ਆਪਾਂ ਲਾਈਵ ਬੰਦ ਕਰ ਦਾਂਗੇ ਜੀ। ਬਸ ਆਪਾਂ ਚਾਰ ਕੁ ਮਿੰਟ ਲਾਈਵ ਹੋਰ ਕਰਾਂਗੇ, ਉਸ ਤੋਂ ਬਾਅਦ ਆਪਾਂ ਲਾਈਵ ਬੰਦ ਕਰ ਦਾਂਗੇ। ਅਗਰ ਕਿਸੇ ਦਾ ਕੋਈ ਵੀ ਸਵਾਲ ਆ ਜਾਂ ਕੋਈ ਦੇਖ ਰਿਹਾ ਵਾ ਇਸ ਟਾਈਮ ਲਾਈਵ, ਤਾਂ ਉਹ ਆਪਣਾ ਸਵਾਲ ਆਪਣਾ ਪੁੱਛ ਸਕਦਾ ਵਾ ਮੈਨੂੰ। ਸੋ ਮੈਂ ਕਹਿੰਦਾ ਵਾ ਤੁਹਾਨੂੰ ਸਾਰਿਆਂ ਨੂੰ, ਕਈ ਬੰਦੇ ਮੇਰੇ ਭੈਣ ਭਰਾ ਨੇ, ਉਹ ਮੈਨੂੰ ਪੁੱਛਦੇ ਨੇ ਵੀ ਬਾਈ ਜੀ, ਪੁੱਛਦੇ ਨੇ ਵੀ ਵੀਰੇ ਵੀ YouTube ਤੋਂ ਸਾਨੂੰ ਪੈਸਾ ਮਿਲਦਾ, ਫੇਸਬੁੱਕ ਤੋਂ ਪੈਸਾ ਮਿਲਦਾ ਵਾ। ਉਹਨਾਂ ਨੂੰ ਕਈਆਂ ਨੂੰ ਯਕੀਨ ਹੀ ਨਹੀਂ ਹੈਗਾ। ਸੋ ਮੈਂ ਉਹਨਾਂ ਸਾਰਿਆਂ ਨੂੰ ਕਹਿੰਦਾ ਵੀ ਸਾਨੂੰ ਫੇਸਬੁੱਕ ਤੋਂ, YouTube ਤੋਂ ਸਾਨੂੰ ਬਹੁਤ ਸਾਰਾ ਪੈਸਾ ਮਿਲਦਾ ਵਾ, ਤੁਸੀਂ ਬਸ ਕਮਾਉਣ ਵਾਲੇ ਹੋਵੋ, ਤੁਹਾਡਾ ਇਰਾਦਾ ਹੋਣਾ ਚਾਹੀਦਾ ਕੰਮ ਕਰਨ ਦਾ। ਅਗਰ ਤੁਹਾਡਾ ਇਰਾਦਾ ਹੈਗਾ ਕੰਮ ਕਰਨ ਦਾ, ਪੈਸੇ ਕਮਾਉਣ ਦਾ, ਤਾਂ ਤੁਸੀਂ ਟੈਨਸ਼ਨ ਨਾ ਲਓ ਉਸ ਚੀਜ਼ ਦੀ, ਤਾਂ ਤੁਸੀਂ ਪੈਸਾ ਇੱਕ ਸੌ ਇੱਕ ਪਰਸੈਂਟ ਤੁਸੀਂ ਕਮਾਉਂਗੇ ਹੀ ਕਮਾਉਂਗੇ। ਅਤੇ ਮਿਲਦਾ ਬਥੇਰਾ ਪੈਸਾ ਵਾ। ਜਿਹੜਾ YouTube ਆ, ਫੇਸਬੁੱਕ ਆ, WhatsApp ਆ, ਇਹ ਪੈਸਿਆਂ ਦਾ ਦਰਖਤ ਆ। ਤੁਸੀਂ ਜਿੰਨਾ ਚਾਹੋ ਉਨਾ ਪੈਸਾ ਤੁਸੀਂ ਕਮਾ ਸਕਦੇ ਹੋ ਜੀ। ਬਸ ਆਪਾਂ ਤਿੰਨ ਕੁ ਮਿੰਟ ਰਹਿ ਗਏ, ਆਪਾਂ ਤਿੰਨ ਮਿੰਟ ਨੌ ਪੰਤਾਲੀ 'ਤੇ ਜੀ ਆਪਾਂ ਲਾਈਵ ਪੂਰਾ ਬੰਦ ਕਰ ਦਾਂਗੇ। ਇੱਧਰ ਨੌ ਪੰਤਾਲੀ ਹੋ ਜਾਣਗੇ ਅਤੇ ਆਪਣਾ ਜਿਹੜਾ ਲਾਈਵ ਆ ਉਹ ਟੋਟਲ ਆਪਣਾ ਵੀਹ ਮਿੰਟ ਦਾ ਹੋ ਜਾਏਗਾ ਜੀ। ਵੀਹ ਮਿੰਟ ਦਾ ਲਾਈਵ ਹੋਏਗਾ ਆਪਣਾ ਅੱਜ, ਅਤੇ ਵੀਹ ਮਿੰਟ ਤੋਂ ਬਾਅਦ ਆਪਾਂ ਬੰਦ ਕਰ ਦਾਂਗੇ ਆਪਣੇ ਲਾਈਵ ਨੂੰ। ਅਗਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਕੋਈ ਵੀ ਸਵਾਲ ਜਵਾਬ ਹੈਗਾ ਜੀ, ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ। ਆਹ ਵੀਡੀਓ ਦੇਖਦੇ ਹੋ ਤੁਸੀਂ, ਹੈ ਨਾ ਜੀ, ਮੈਂ ਹੁਣੇ ਅਪਲੋਡ ਕੀਤੀ ਆ ਇਹ ਵੀਡੀਓ, ਤੁਸੀਂ ਜ਼ਰੂਰ ਦੇਖੋ। ਆਹ ਜਿਹੜੀ ਵੀਡੀਓ ਪਾਈ ਆ ਮੈਂ, ਇਸ ਟੋਪਿਕ 'ਤੇ ਕੰਮ ਕਰੋ, ਲੱਖਾਂ ਰੁਪਏ ਕਮਾਓ ਗਰੰਟੀ ਨਾਲ। ਬਿਲਕੁਲ ਸੱਚੀ ਗੱਲ ਆ ਜੀ, ਇਹਦੇ ਵਿੱਚ ਤੁਹਾਡੇ ਫੇਸ ਦੀ ਕੋਈ ਲੋੜ ਨਹੀਂ ਹੈਗੀ, ਨਾ ਰਾਈਟਿੰਗ ਦੀ ਲੋੜ ਹੈਗੀ, ਹੈ ਨਾ। ਤਾਂ ਤੁਸੀਂ ਇਹ ਵੀਡੀਓ ਤੁਸੀਂ ਦੇਖ ਸਕਦੇ ਹੋ। ਵੀਡੀਓ ਦੇਖੋ ਤੁਸੀਂ ਮੇਰੇ ਚੈਨਲ 'ਤੇ, ਮੈਂ ਬਹੁਤ ਹੀ ਟੋਪ ਦਾ ਕੰਟੈਂਟ ਪਾਇਆ ਹੋਇਆ ਵਾ। ਇਸ ਤਰ੍ਹਾਂ ਦਾ ਕੰਟੈਂਟ ਕੋਈ ਵੀ ਅਪਲੋਡ ਨਹੀਂ ਕਰਦਾ ਹੈਗਾ ਜੀ, ਜਿਹੜਾ ਮੈਂ ਆਪਣੇ ਚੈਨਲ ਦੇ ਉੱਤੇ ਕੰਟੈਂਟ ਮੈਂ ਅਪਲੋਡ ਕੀਤਾ ਹੋਇਆ ਵਾ। ਤੁਸੀਂ ਦੇਖੋ, ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਕੰਮ ਕਰਨਾ ਚਾਹੁੰਦੇ ਹੋ, ਮੇਰੀ ਇਕੱਲੀ ਇਕੱਲੀ ਜਾ ਕੇ ਵੀਡੀਓ ਦੇਖੋ, ਤੁਹਾਨੂੰ ਬਹੁਤ ਕੁਝ ਉਹਦੇ ਤੋਂ ਸਿੱਖਣ ਨੂੰ ਮਿਲੇਗਾ।
ਬਹੁਤ ਸਾਰਾ ਕੰਟੈਂਟ ਮੈਂ ਆਪਣੇ ਚੈਨਲ ਦੇ ਉੱਤੇ ਅਪਲੋਡ ਕੀਤਾ ਹੋਇਆ ਵਾ। ਸੋ ਉਮੀਦ ਕਰਦਾ ਵਾਂ ਵੀ ਤੁਹਾਨੂੰ ਕੰਟੈਂਟ ਮੇਰਾ ਪਸੰਦ ਆਉਂਦਾ ਹੋਵੇਗਾ। ਕਈ ਭੈਣ ਭਰਾਵਾਂ ਦੇ ਮੈਨੂੰ ਫੋਨ ਵੀ ਆਉਂਦੇ ਆ, ਪੁੱਛਦੇ ਆ, ਹੈ ਨਾ। ਸੋ ਖੁਸ਼ੀ ਹੁੰਦੀ ਆ ਮੈਨੂੰ ਵੀ ਕਿ ਮੈਂ ਤੁਹਾਡੀ ਹੈਲਪ ਕਰ ਸਕਦਾ, ਜਿੰਨੇ ਕੁ ਜੋਗਾ ਹੈਗਾ ਵਾਂ ਮੈਂ ਤੁਹਾਡੀ ਹੈਲਪ ਕਰੀ ਜਾ ਰਿਹਾ ਵਾਂ। ਅਗਰ ਬਸ ਤੁਸੀਂ ਵੀ ਬਸ ਸਾਥ ਦਿਆ ਕਰੋ, ਹੈ ਨਾ, ਚੰਗੀ ਚੀਜ਼ਾਂ ਹਮੇਸ਼ਾ ਸਿੱਖਿਆ ਕਰੋ। ਮੈਂ ਆਪਣੀ ਵੀਡੀਓ ਦੇ ਵਿੱਚ ਵੀ ਕਹਿੰਦਾ ਹੁੰਦਾ ਵਾਂ, ਚੰਗੀ ਚੀਜ਼ਾਂ ਸਿੱਖਣ ਦੇ ਆਦੀ ਬਣੋ, ਮਾੜੀਆਂ ਚੀਜ਼ਾਂ ਤਾਂ ਦੇਖੋ ਹਰੇਕ ਕੋਈ ਸਿਖਾਈ ਜਾਂਦਾ ਤੁਹਾਨੂੰ। ਚੰਗੀ ਚੀਜ਼ ਸਿੱਖੋ, ਚੰਗੀ ਚੀਜ਼ਾਂ ਪੜ੍ਹੋ, ਚੰਗੀ ਚੀਜ਼ਾਂ ਦੇਖੋ ਅਤੇ ਚੰਗੇ ਬੰਦੇ ਦਾ ਸਾਥ ਫੜੋ। ਅਗਰ ਤੁਸੀਂ ਚੰਗੇ ਬੰਦੇ ਦਾ ਸਾਥ ਫੜੋਗੇ ਤਾਂ ਤੁਸੀਂ ਕਦੇ ਜ਼ਿੰਦਗੀ 'ਚ ਮਾਰ ਨਹੀਂ ਖਾਓਗੇ, ਹਮੇਸ਼ਾ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਕਸੈਸ ਹੋਵੋਗੇ ਜੀ। ਅਗਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਆ, ਤੁਸੀਂ ਹੁਣ ਵੀ ਪੁੱਛ ਸਕਦੇ ਹੋ ਜੀ। ਬਸ ਇੱਕ ਮਿੰਟ ਰਹਿ ਗਿਆ ਜੀ ਆਪਾਂ ਅਤੇ ਆਪਾਂ ਨੌ ਪੰਤਾਲੀ 'ਤੇ ਆਪਾਂ ਲਾਈਵ ਬੰਦ ਕਰ ਦਾਂਗੇ ਜੀ। ਉੱਨੀ ਮਿੰਟ ਹੋ ਚੁੱਕੇ ਆਪਣੇ ਲਾਈਵ ਨੂੰ ਟੋਟਲ, ਅਤੇ ਵੀਹ ਕੁ ਮਿੰਟ ਦਾ ਆਪਾਂ ਲਾਈਵ ਆ ਜਿਹੜਾ ਜੀ ਆਪਣਾ ਉਹ ਅੱਜ ਦਾ ਲਾਈਵ ਹੋਏਗਾ। ਅਗਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੈਗਾ ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ ਹੁਣੇ, ਜਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆ ਰਹੀ ਆ YouTube, Facebook, Instagram, Telegram ਜਾਂ ਫਿਰ ਹੋਰ ਕੋਈ ਸੋਸ਼ਲ ਮੀਡੀਆ ਦੇ ਉੱਤੇ ਤੁਹਾਨੂੰ ਕੰਮ ਕਰਨਾ ਨਹੀਂ ਆ ਰਿਹਾ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੀ। ਸੋ ਫਿਰ ਆਪਾਂ ਹੁਣ ਲਾਈਵ ਬੰਦ ਕਰਦੇ ਹਾਂ ਜੀ। ਮੈਨੂੰ ਲੱਗਦਾ ਨਹੀਂ ਹੈਗਾ ਵੀ ਮੈਨੂੰ ਲੱਗਦਾ ਵੀ ਸਾਰੇ ਬੰਦੇ ਬਿਜੀ ਆ, ਕੋਈ ਵੀ ਮੇਰਾ ਭੈਣ ਭਰਾ ਫਰੀ ਨਹੀਂ ਹੈਗਾ। ਸੋ ਦੋਸਤੋ ਠੀਕ ਹੈ ਜੀ, ਆਪਾਂ ਅੱਜ ਦਾ ਲਾਈਵ ਇੱਥੇ ਬੰਦ ਕਰਦੇ ਹਾਂ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਅਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਜਿਹੜੇ ਮੇਰੇ ਭੈਣ ਭਰਾ ਹੁਣ ਲਾਈਵ ਦੇ ਵਿੱਚ ਆਏ ਆ ਅਤੇ ਲਾਈਵ ਜਿਨ੍ਹਾਂ ਨੇ ਦੇਖਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਆਪਣਾ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਮੇਰੀ ਵੀਡੀਓ ਨੂੰ ਦੇਖਿਆ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸੋ ਆਪਾਂ ਫਿਰ ਕਿਸੇ ਦਿਨ ਲਾਈਵ ਆਵਾਂਗੇ। ਅਗਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੁੰਦਾ ਤਾਂ ਤੁਸੀਂ ਮੈਨੂੰ ਕਿਸੇ ਵੀ ਟਾਈਮ ਤੁਸੀਂ ਮੈਨੂੰ ਕਾਲ ਕਰਕੇ ਪੁੱਛ ਸਕਦੇ ਹੋ। ਧੰਨਵਾਦ ਜੀ।